ਮੈਮ, ਕੀ ਨਾਂ ਹੈ ਤੁਹਾਡਾ?
ਹਰਸਿਮਰਤ ਕੌਰ।
ਕਿਹੜੇ ਜਿਮ 'ਚ ਤੁਸੀਂ ਆਉਂਦੇ ਹੋ ਤੇ ਅੱਜ ਉਹਦੇ ਜਿਹੜਾ ਜਿਮ ਦਾ ਕੋਚ ਆ, ਉਹ ਕਿੱਥੋਂ ਜਿੱਤ ਗਿਆ, ਕਿਵੇਂ ਦਾ ਲੱਗ ਰਿਹਾ, ਕਿਹੜਾ ਜਿਮ ਹੈ, ਸਾਰਾ ਦੱਸੋ ਜਰਾ ਕਿੱਥੇ ਹੈ?
ਅਹ ਕੈਲਾਸ਼ ਜਿਮ ਅਨੰਦਪੁਰ ਸਾਹਿਬ ਤੋਂ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਗਗਨ ਨੇ, ਬੜਾ ਅੱਛਾ ਫੀਲ ਹੋ ਰਿਹਾ ਸਾਨੂੰ ਕਿ ਇਹਨਾਂ ਨੇ ਬੜੀ ਅੱਛੀ ਪ੍ਰਾਪਤੀ ਕੀਤੀ ਹੈ ਤੇ ਇਹ ਜਿਮ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਆਈ ਸੀ ਐਨ ਏ ਵਿੱਚੋਂ ਇਹ ਵਿਨਰ ਨੇ ਤੇ ਸੈਕੰਡ ਪੋਜੀਸ਼ਨ ਲਈ ਹੈ ਇਹਨਾਂ ਨੇ ਤੇ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਇਹਨਾਂ ਦੇ ਜਿਮ ਦੇ ਜੁਆਇਨ ਕੀਤਾ ਹੋਇਆ ਤੇ ਬਹੁਤ ਅੱਛੇ ਕੋਚ ਵੀ ਨੇ, ਮਤਲਬ ਸਾਨੂੰ ਹਰ ਤਰ੍ਹਾਂ ਨਾਲ ਗਾਈਡ ਕਰਦੇ ਨੇ ਤੇ ਬਹੁਤ ਅੱਛਾ ਲੱਗ ਰਿਹਾ ਸਾਨੂੰ। Congratulations Again.
Thank you.
ਅ, ਗਗਨ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜਿਹੜਾ ਤੁਸੀਂ ਇਹ ਗੋਆ ਦੇ ਵਿੱਚ ਜਿਹੜਾ ਵਿਨ ਕੀਤਾ ਜਿਹੜਾ ਕੰਪੀਟੀਸ਼ਨ। ਤੁਸੀਂ ਦੱਸੋਗੇ ਉਸ ਕੰਟੈਸਟ ਬਾਰੇ, ਕਿੰਨੇ ਕੁ ਉਹਦੇ ਵਿੱਚ ਪਾਰਟਿਸਪੈਂਟ ਸੀਗੇ?
ਮੈਂ ਐਕਚੁਅਲੀ ਬੋਡੀ ਬਿਲਡਿੰਗ ਦੇ ਵਿੱਚ ਆਇਆ ਹਾਂ ਜੀ ਦੂਜੇ ਨੰਬਰ ਤੇ, ਤੇ ਮਤਲਬ ਕਿ ਮੇਰੇ ਨਾਲ ਮਤਲਬ ਕਿ ਗਿਆਰਾਂ ਬਾਰਾਂ ਮਤਲਬ ਕਿ ਸੀਗੇ ਮੈਂਬਰ, ਤੇ ਉਹਨਾਂ ਦੇ ਵਿੱਚੋਂ ਮੈਂ ਦੂਜੇ ਨੰਬਰ ਤੇ ਆਇਆ। ਤੇ ਮੈਂ ਇੱਕ ਕਲਾਸਿਕ ਫਿਜ਼ਿਕ 'ਚ ਖੇਲਿਆ ਸੀਗਾ, ਉੱਤੇ ਮੈਂ ਚੌਥੇ ਨੰਬਰ ਤੇ ਆਇਆ।
ਕਿੱਥੇ ਹੋਇਆ ਇਹ?
ਇਹ ਗੋਆ 'ਚ ਹੋਇਆ ਸੀ ਜੀ।
ਕਿਹਦੇ ਵੱਲੋਂ ਕਰਾਇਆ ਗਿਆ?
ਇਹ ਮਤਲਬ ਕਿ ਬਾਹਰੋਂ ਹੀ, ਮਤਲਬ ਕਿ ਆਈਸੀਐਨ ਹੀ ਹੈ ਇਹਦਾ ਨਾਮ ਪੂਰਾ ਜੀ।
ਆਈਸਨ ਇੰਡੀਆ।
ਤੇ ਬੰਦੇ ਮਤਲਬ ਕਿ ਲੋਕਲ ਨਹੀਂ ਹੈ, ਲੋ- ਬਾਹਰੋਂ ਬਾਹਰੋਂ ਆਉਂਦੇ ਨੇ ਬੰਦੇ ਕਰਾਉਣ ਨੂੰ।
ਤੁਹਾਨੂੰ ਕਿੰਨੀ ਕੁ ਦੇਰ ਹੋ ਗਈ ਐਜ਼ ਅ ਟ੍ਰੇਨਰ?
ਮੈਨੂੰ ਹੋ ਲੱਗੇ ਜੀ ਡੇਢ ਕੁ- ਡੇਢ ਕੁ ਸਾਲ ਹੋ ਲੱਗੇ।
ਕਿਹੜੀ ਜਿਮ 'ਚ ਟ੍ਰੇਨਿੰਗ ਦਿੰਦੇ ਹੋ?
ਕੈਲਾਸ਼ ਜਿਮ 'ਚ ਜੀ।
ਅੱਛਾ, ਇਹ ਕਿੱਥੇ ਹੈ?
ਇਹ ਅਨੰਦਪੁਰ ਜੀ, ਕੰਗ ਹਸਪੀਟਲ ਦੇ ਕੋਲ ਹੀ ਪੈਂਦੀ ਹੈ।
ਅੱਛਾ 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 ਤਾਂ ਕਿੰਨੇ ਕੁ ਸਟੂਡੈਂਟ ਹੈ ਇਸ ਵਕਤ ਤੁਹਾਡੇ ਕੋਲ?
ਐਕਚੁਅਲੀ ਪੰਜਾਹ ਪਲੱਸ ਹੋਣੇ ਜੀ।
ਤਾਂ ਤੁਹਾਡੇ ਤੋਂ ਉਹਨਾਂ ਨੇ ਹੁਣ ਕੁਝ ਤਾਂ ਉਹਨਾਂ ਨੇ ਤੁਹਾਡੇ ਤੋਂ ਮੋਟੀਵੇਸ਼ਨ ਲੈਣੀ ਆ, ਹੁਣ ਹੋਰ ਵੀ ਅ, ਉਹਨਾਂ ਦੇ ਵਿੱਚ ਥੋੜਾ ਜੋਸ਼ ਹੋਣਾ ਤੁਹਾਨੂੰ ਦੇਖ ਕੇ, ਕਿਉਂਕਿ ਉਹਨਾਂ ਦੇ ਚਿਹਰੇ ਦੇਖ ਕੇ ਲੱਗ ਰਿਹਾ ਕਿ ਬਹੁਤ ਖੁਸ਼ ਨੇ ਤੁਹਾਡੀ ਜਿਹੜੀ ਪ੍ਰਾਪਤੀ ਤੋਂ।
ਜੋਸ਼ ਹਾਲੇ ਹੋਰ ਹੋਣਾ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ।